ਜਿਹਨੂੰ 10-10 ਲੱਖ ਦੇ ਟਰੈਕਟਰ ਮਿਲੀ ਜਾਂਦੇ ਆ, ਉਹ 20-25 ਹਜ਼ਾਰ ਦੀ ਚੈਨਾ ਖੋਹੰਦਾ ਫਿਰਦਾ। ਮੈਨੂੰ ਇਹ ਦੱਸੋ, ਪਹਿਲਾਂ ਇਮੀਗ੍ਰੇਸ਼ਨ ਦਾ ਰੌਲਾ, ਫਿਰ ਉਦੋਂ ਬਾਅਦ ਚੇਨ ਖੋਲੀ, ਫਿਰ ਅਬੋਹਰ ਹੈ, ਫਿਰ ਮੋਹਾਲੀ ਪੈ ਗਿਆ। ਇਹ ਗੱਲ ਲੋਕਾਂ ਦੇ ਜ਼ਿਹਨ 'ਚ ਹਲਕ 'ਚੋਂ ਉਤਰਦੀ ਨਹੀਂ ਪਈ, ਮੇਰੇ ਵੀ ਨਹੀਂ ਉਤਰਦੀ। ਭਾਨਾ ਚੰਗਾ ਹੈ ਜਾਂ ਮਾੜਾ ਹੈ, ਜਾਂ ਭਾਨਾ ਕਸੂਰਵਾਰ ਹੈ, ਜਾਂ ਭਾਨੇ ਨੇ ਕਾਨੂੰਨ ਦੀ ਪਾਲਣਾ ਨਹੀਂ ਕੀਤੀ, ਉਹ ਇੱਕ ਮੈਟਰ ਹੈ।
ਹੂੰ
ਤੁਸੀਂ ਕਾਨੂੰਨ ਦੀ ਦੁਰਵਰਤੋਂ ਕਰ ਰਹੇ ਹੋ, ਉਹ ਵੱਡਾ ਮੈਟਰ ਹੈ। ਸਟੇਟ ਦੇ ਪਿਓ ਬਣ ਗਏ, ਪਰ ਇਹ ਪੱਕਾ ਪਿਓ ਤਾਂ ਹੈ ਨਹੀਂ, ਲਾਹ ਵੀ ਦਿੰਦੇ ਲੋਕ।
ਹੂੰ
ਹੈ ਏਜੰਟਾਂ ਤੋਂ ਪੈਸੇ ਮੁੜਾਉਣਾ ਔਰ ਇਸ ਤਰੀਕੇ ਨਾਲ ਉਹ ਮੁੜਾ ਕੇ ਦੇ ਰਿਹਾ ਸੀ, ਇਸ 'ਚ ਕੁਛ ਵੀ ਗਲਤ ਤੇ ਬੁਰਾ ਨਹੀਂ ਹੈ। ਜਿੱਥੋਂ ਤੱਕ ਪੈਸੇ ਖਾਣ ਦੀ ਗੱਲ ਹੈ, ਦੇਖੋ ਜੇ ਇੱਕ ਅੱਧੇ ਤੋਂ ਵੀ ਲਏ ਹੁੰਦੇ ਏਜੰਟ ਤੋਂ ਵਾਪਸ ਹੋਣੇ ਜਾਂ ਧਮਕਾ ਕੇ ਲਏ ਹੁੰਦੇ, ਤਾਂ ਮੈਨੂੰ ਲੱਗਦਾ ਕਿ ਐਕਸਪੋਜ਼ ਹੋ ਜਾਂਦਾ ਉਹ। ਮੈਂ ਅੱਜ ਇਹ ਮਹਿਸੂਸ ਕਰ ਰਿਹਾ ਕਿ ਸਰਕਾਰ ਜੋ ਕਰ ਰਹੀ ਹੈ ਉਹ ਬਹੁਤ ਗਲਤ ਕਰ ਰਹੀ ਹੈ। ਇਹ ਜਿਹੜਾ ਪੋਲਿਟਿਕਸ ਦਾ ਤਰੀਕਾ ਹੈ, ਇਸੇ ਤੋਂ ਹੀ ਤਾਂ ਖਹਿੜਾ ਛੁਟਾਉਣ ਵਾਸਤੇ ਅਸੀਂ ਪੰਜਾਬ 'ਚ ਚਾਹੁੰਦੇ ਸੀਗੇ ਕਿ ਸਾਡੇ ਕੋਲੇ ਐਸੀ ਸਰਕਾਰ ਆਵੇ ਜਿਨ੍ਹਾਂ ਕੋਲੇ ਵਿਜ਼ਨ ਨਹੀਂ ਹੈ, ਉਹ ਲੀਡਰ ਨੇ ਜਿਹੜੇ ਹੁਣ ਚੁਣ ਲਏ, 90 92 ਇਹਨਾਂ ਦੇ ਚੁਣ ਲਏ, ਬਾਕੀ ਚੁਣ ਲਏ, ਉਹ ਚੁਣਿਆਂ ਦੇ ਹੱਥ 'ਚ ਕੁਝ ਨਹੀਂ ਹੈ।
ਜੀ।
ਪੰਜਾਬ ਦਾ ਜਿਹੜਾ ਪੋਲੀਟੀਕਲ ਸਟਰਕਚਰ ਹੈ ਇਸ ਟਾਈਮ, ਉਹਦੇ ਵਿੱਚ ਕੋਈ ਬੰਦਾ ਹੀ ਪੰਜਾਬ ਦਾ ਹੱਲ ਨਹੀਂ ਕਰ ਸਕਦਾ।
ਹੂੰ
ਤੁਹਾਨੂੰ ਤਾਂ ਸਟਰਕਚਰ ਹੀ ਬਦਲਣਾ ਪਊਗਾ। ਸੁਖਪਾਲ ਖਹਿਰਾ ਨੂੰ ਆਪਾਂ ਇਮਾਨਦਾਰ ਹੀ ਕਹਿੰਦੇ ਆ, ਕੀ ਤਬਦੀਲੀ ਲਿਆ ਰਹੇ ਆ?
ਹੂੰ
ਉਹ ਲਿਆ ਹੀ ਨਹੀਂ ਪਾ ਰਹੇ, ਉਹ ਤਾਂ ਵਿਚਾਰੇ ਆਪ ਅੰਦਰ ਹੋ ਜਾਂਦੇ ਦੂਜੇ ਕੁ ਦਿਨ, ਚੱਕ ਕੇ ਮਾਰਦੇ ਉਹਨਾਂ ਨੂੰ ਅੰਦਰ।
ਹੂੰ SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ, ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਸੀਨੀਅਰ ਪੱਤਰਕਾਰ simranjot makkar। Makkar ਸਾਹਿਬ, ਸਵਾਗਤ ਹੈ ਬਹੁਤ-ਬਹੁਤ।
ਧੰਨਵਾਦ ਹੈਪੀ ਜੀ।
ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਨੂੰ ਦੇਖੀਏ ਤਾਂ ਸੋਸ਼ਲ ਮੀਡੀਆ ਦੇ ਉੱਤੇ ਬੜਾ ਰੌਲਾ ਚੱਲ ਰਿਹਾ, ਭਾਨਾ ਸਿੱਧੂ ਹੋਣਾ ਦਾ ਇਕੱਠ ਵੀ ਹੋਇਆ ਕੋਟ ਦੋਨੇ ਦੇ ਵਿੱਚ ਬਹੁਤ ਵੱਡਾ। ਦੂਸਰੇ ਪਾਸੇ ਦੇਖੀਏ ਤੇ ਗੁਰਵਿੰਦਰ ਰੰਗਰੇਟਾ, ਉਹ ਵੀ ਚਰਚਾ 'ਚ ਰਹਿੰਦੇ ਨੇ, ਉਹਨਾਂ ਨੂੰ ਵੀ ਪੁਲਿਸ ਨੇ ਚੱਕ ਲਿਆ।
ਹਾਂ, ਸੋਸ਼ਲ ਮੀਡੀਆ ਦੇ ਵੱਡੇ ਮੁੱਦੇ ਨੇ ਇਹ, ਪਰ ਮੈਨੂੰ ਲੱਗਦਾ ਭਾਨੇ ਵਾਲਾ ਮੁੱਦਾ ਜਿਹੜਾ ਮੋਰ ਸੀਰੀਅਸ ਹੈ ਰੰਗਰੇਟੇ ਵਾਲੇ ਮੁੱਦੇ ਨਾਲੋਂ।
ਹੂੰ
ਹਾਲਾਂਕਿ ਮੈਂ ਉਹਨਾਂ ਦੋਨਾਂ ਬਾਰੇ ਇਹ ਗੱਲ ਕਰੂੰਗਾ ਕਿ ਸੋਸ਼ਲ ਮੀਡੀਆ ਕਰਕੇ ਜਿੱਥੇ ਕਹਾਣੀ ਪਹੁੰਚ ਗਈ, ਉਹ ਇਹ ਉਹਦੀ ਦੇਣ ਹੈ ਕਿ ਸਰਕਾਰ ਜਿਹੜੀ ਹੈ, ਸਿਸਟਮ ਜਿਹੜਾ ਹੈ, ਉਹ ਜਿਹੜੀ ਉਹਦੇ ਵਿਰੁੱਧ ਕ੍ਰਿਟਿਸਿਜ਼ਮ 'ਚ ਉੱਠਦੀ ਆਵਾਜ਼ ਹੈ ਉਹਨੂੰ ਬਰਦਾਸ਼ਤ ਨਹੀਂ ਕਰਦੀ।
ਹੂੰ
ਦੂਜੀ ਗੱਲ ਇਹ ਸੀ ਕਿ ਭਾਨੇ ਸਿੱਧੂ ਦੀ ਬੋਲਬਾਣੀ ਬਹੁਤ ਦੇਰ ਤੋਂ ਐਸੀ ਸੀ ਜਿਹਦੇ ਕਰਕੇ ਭਾਨੇ ਸਿੱਧੂ ਨੂੰ ਅੱਜ ਇਹ ਸਮਾਂ ਦੇਖਣਾ ਪੈ ਰਿਹਾ।
ਜੀ।
ਇਹ ਮੇਰਾ ਨਿੱਜੀ ਵਿਚਾਰ ਹੈ। ਇਹ ਜੋ ਕਰ ਰਿਹਾ ਸੀਗਾ ਉਹਦੀ ਇੰਟੈਂਸ਼ਨ ਤੇ ਕੋਈ ਕੁਐਸਚਨ ਮਾਰਕ ਨਹੀਂ ਹੈ, ਚਾਹੇ ਉਹ ਪਰਸਨਲੀ ਕਰ ਰਿਹਾ ਸੀ, ਚਾਹੇ ਉਹ
ਹੂੰ
ਕਿਸੇ ਨਿੱਜ ਖਾਤਰ ਕਰ ਰਿਹਾ ਸੀ, ਉਹ ਮਸ਼ਹੂਰ ਹੋਣ ਲਈ ਕਰ ਰਿਹਾ ਸੀ, ਜਾਂ ਉਹ ਵਾਕਈ ਪੰਜਾਬ ਨਾਲ ਪਿਆਰ ਕਰਕੇ ਲੋਕਾਂ ਦੀ ਸੇਵਾ ਕਰ ਰਿਹਾ ਸੀ। ਏਜੰਟਾਂ ਤੋਂ ਪੈਸੇ ਮੁੜਾਉਣਾ ਔਰ ਇਸ ਤਰੀਕੇ ਨਾਲ ਉਹ ਮੁੜਾ ਕੇ ਦੇ ਰਿਹਾ ਸੀ, ਇਸ 'ਚ ਕੁਛ ਵੀ ਗਲਤ ਅਤੇ ਬੁਰਾ ਨਹੀਂ ਹੈ।
ਹੂੰ
ਹਾਂ, ਅਸੀਂ ਇਹ ਕਹਿ ਦਿੰਦੇ ਹਾਂ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ, ਪਰ ਕਾਨੂੰਨ ਇੰਨਾ ਸਖਤ ਹੈ ਹੀ ਨਹੀਂ ਹੈ ਕਿ ਪੈਸੇ ਮੁੜਾਏ ਜਾ ਸਕਣ।
ਜੀ ਜੀ।
ਕਾਨੂੰਨ ਇੰਨੇ ਕੁ ਲੂਪ ਹੋਲਸ ਹੈ ਕਾਨੂੰਨ 'ਚ ਕਿ ਲੋਕ ਧੱਕੇ ਖਾਂਦੇ ਫਿਰਦੇ ਆ। ਇੱਥੇ ਪਟਿਆਲੇ ਤੁਹਾਡੇ ਯਾਦ ਹੈ, ਇੱਕ ਵਾਰੀ ਆਪਣਾ ਜਦੋਂ ਆਫਿਸ ਸੀਗਾ, ਉਹਦੇ ਥੱਲੇ 100-150 ਬੰਦਾ ਇਕੱਠਾ ਹੋ ਕੇ ਆਪਾਂ ਕਿਹਾ ਇਹ ਕਿਉਂ ਖੜ੍ਹੇ ਹੈ, ਤਾਂ ਨਾਲ ਹੀ ਇੱਕ ਇਮੀਗ੍ਰੇਸ਼ਨ ਵਾਲਾ ਸੀਗਾ, ਕਿਸੇ ਦਾ 4 ਲੱਖ 5 ਲੱਖ, ਇੱਕ ਬਠਿੰਡੇ ਦਾ ਆਪਾਂ ਕੇਸ ਸੁਣਿਆ, ਇੱਕ ਫਰੀਦਕੋਟ ਵਾਲਾ ਲੈ ਕੇ ਭੱਜ ਗਿਆ ਪੈਸੇ।
ਇਕੱਠ ਹੋ ਗਿਆ ਸੀ ਜੀ। ਹੂੰ
ਤਾਂ ਬਹੁਤ ਔਖੇ ਲੋਕ ਪੈਸੇ ਕਮਾਉਂਦੇ ਔਰ ਉਹ ਪੈਸੇ ਮੁੜਵਾਉਣ 'ਚ ਉਹਦੀ ਤਰੀਕਾ ਗਲਤ ਹੋ ਸਕਦਾ, ਇੰਟੈਂਸ਼ਨ ਰੋਂਗ ਨਹੀਂ ਸੀ ਉਹਦੇ 'ਚ। ਮੈਨੂੰ ਲੱਗਦਾ ਕਿ ਉਹਦੇ ਸਾਥੀਆਂ ਦੀ ਇਹ ਵੱਡੀ ਗਲਤੀ ਹੈ ਕਿ ਉਹਨੂੰ ਇਸ ਗੱਲ ਦੇ ਉੱਤੇ ਅਵੇਅਰ ਕਰਨਾ, ਕਿਉਂਕਿ ਜਿਹੜੇ ਨਾਲ ਦੇ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਸੀ ਵੀ ਇਹਦੇ ਤੇ ਪਰਚੇ ਪੈ ਸਕਦੇ ਆ ਕੱਲ੍ਹ ਨੂੰ, ਤੇ ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ ਸੀਗਾ ਕਿ ਤੂੰ ਥੋੜ੍ਹਾ ਜਿਹਾ ਸਿਸਟਮੈਟਿਕਲੀ ਚੱਲ ਤੇ ਲੋਕਾਂ ਦਾ ਭਲਾ ਕਰੀ ਜਾ।
ਹੂੰ ਤਰੀਕੇ ਨਾਲ, ਬਿਲਕੁਲ ਜੀ।
ਜਿੱਥੋਂ ਤੱਕ ਪੈਸੇ ਖਾਣ ਦੀ ਗੱਲ ਹੈ, ਦੇਖੋ ਜੇ ਇੱਕ ਅੱਧੇ ਤੋਂ ਵੀ ਲਏ ਹੁੰਦੇ ਏਜੰਟ ਤੋਂ ਵਾਪਸ ਹੋਣੇ ਜਾਂ ਧਮਕਾ ਕੇ ਲਏ ਹੁੰਦੇ, ਤਾਂ ਮੈਨੂੰ ਲੱਗਦਾ ਕਿ ਐਕਸਪੋਜ਼ ਹੋ ਜਾਂਦਾ ਉਹ, ਹਨਾ।
ਹੂੰ ਜੀ
ਸਾਡੀ ਪ੍ਰੋਬਲਮ ਕੀ ਹੈ, ਅਸੀਂ ਹਾਈਪੋਥੈਟਿਕਲੀ ਘਰੇ ਬੈਠ ਕੇ ਗੱਲਾਂ ਸੋਚ ਲੈਂਦੇ ਹਾਂ।
ਜੀ।
ਮੰਨ ਲਓ ਅਨਮੋਲ ਕੁਆਤਰੇ ਬਾਰੇ ਲੋਕ ਘਰੇ ਬੈਠ ਕੇ ਸੋਚੀ ਜਾਂਦੇ ਆ ਯਾਰ ਵੀ ਇਹ ਤਾਂ ਪੈਸੇ ਖਾਂਦਾ ਹੋਊਗਾ, ਐਂ ਥੋੜ੍ਹੀ ਕੋਈ ਬੰਦਾ, ਇਹ ਕਾਰਾਂ ਕਿੱਥੋਂ ਆ ਗਈਆਂ, ਕੱਪੜੇ ਕਿੱਥੋਂ ਆ ਗਏ।
ਹੂੰ ਜੀ।
ਲੋਕ ਤੁਹਾਨੂੰ ਜੀਣ ਨਹੀਂ ਦਿੰਦੇ।
ਹੂੰ
ਲੋਕਾਂ ਨੇ ਨਹੀਂ ਤੁਹਾਨੂੰ, ਕੋਈ ਜਰਨਲਿਸਟ ਹੈ, ਕੋਈ ਸੋਸ਼ਲ ਮੀਡੀਆ ਐਕਟਿਵਿਸਟ ਹੈ, ਕੋਈ ਜਿਹੜਾ ਸੋਸ਼ਲ 'ਤੇ ਮਸ਼ਹੂਰ ਹੋ ਗਿਆ ਬੰਦਾ, ਉਹਨਾਂ ਬਾਰੇ ਉਹ ਵਿਚਾਰਾ ਅਜੇ ਰੁੜਿਆ ਹੁੰਦਾ ਆਪਦੇ ਕੰਮ 'ਚ ਤੇ ਗਿਰਜਾਂ ਪਹਿਲਾਂ ਬੈਠੀਆਂ ਨੋਚਣ ਨੂੰ।
ਹੂੰ ਜੀ।
ਕਰੈਕਟਰ ਅਸੈਸੀਨ ਹਰ ਵਿਕਾਊ ਹੈ, ਫਲਾਨਾ, ਇਹ ਤਾਂ ਲਿਖੀ ਜਾਣਾ ਉਹਨਾਂ ਨੇ।
ਚੱਲਦਾ ਰਹਿੰਦਾ ਜੀ।
ਜਿਹਨੂੰ ਆਪ ਘਰੇ ਕੋਈ ਨਹੀਂ ਪੁੱਛਦਾ, ਉਹਨੇ ਬੈਠ ਕੇ ਤੁਹਾਡਾ ਕਰੈਕਟਰ ਅਸੈਸੀਨੇਸ਼ਨ ਕਰ ਦੇਣਾ, ਤੁਹਾਡੀ ਪਿੱਛੇ ਕਿੰਨੀ ਮਿਹਨਤ ਹੈ। ਉਵੇਂ ਭਾਨੇ ਸਿੱਧੂ ਬਾਰੇ ਹੁਣ ਦੇਖੋ, ਮੈਂ ਇੱਕ ਗੱਲ ਅੱਜ ਇਹ ਕਲੀਅਰ ਕਰ ਦਿਆਂ ਤੁਹਾਨੂੰ, ਮੈਨੂੰ ਭਾਨਾ ਸਿੱਧੂ ਦਾ ਨਾ ਵਰਕਿੰਗ ਸਟਾਈਲ ਪਸੰਦ ਹੈ ਤੇ ਨਾ ਹੀ ਭਾਨੇ ਸਿੱਧੂ ਦਾ ਮੈਂ ਇਹ ਸਮਝਦਾ ਉਹ ਬਿਨਾਂ ਕਿਸੇ ਸਮਝ ਤੋਂ, ਬਿਨਾਂ ਨੌਲੇਜ ਤੋਂ, ਬਿਨਾਂ ਕੈਲਕੂਲੇਟ ਕੀਤੇ ਕੁਛ ਵੀ ਬੋਲ ਦਿੰਦਾ। ਜਿਵੇਂ ਉਹਨੇ ਮੇਰਾ ਵੀ ਕਰੈਕਟਰ ਅਸੈਸੀਨੇਸ਼ਨ ਕੀਤਾ ਹੁਣ, ਭਾਨੇ ਸਿੱਧੂ ਨਹੀਂ, ਔਨ ਏਅਰ ਚੈਨਲ ਨੇ ਖਬਰ ਚਲਾਈ ਤੇ ਲਾਈਵ ਹੋ ਕੇ ਉਹ ਬੋਲਿਆ ਮੈਨੂੰ ਗਲਤ, ਜਦ ਕਿ ਮੈਂ ਸਾਰੀ ਦੁਨੀਆ ਨੂੰ ਪਤਾ ਹੈ ਵੀ 6 ਮਹੀਨੇ ਤੋਂ ਮੈਂ ਔਨ ਏਅਰ ਤੋਂ ਪਾਸੇ ਹੋ ਚੁੱਕਿਆ, ਮੇਰਾ ਔਨ ਏਅਰ ਨਾਲ ਹੁਣ ਸੰਬੰਧ ਨਹੀਂ ਹੈ।
ਜੀ ਜੀ। ਹੂੰ ਜੀ। ਹੂੰ
ਖਬਰ ਉਹਨਾਂ ਨੇ ਚਲਾਈ, ਉਹ ਬੋਲਿਆ ਮੇਰੇ ਖਿਲਾਫ, ਕਰੈਕਟਰ ਅਸੈਸੀਨੇਸ਼ਨ ਕਰਤਾ। ਭਾਨੇ ਨਹੀਂ ਕੀਤਾ, ਪਰ ਮੈਨੂੰ ਇਹ ਹੈ ਕਿ ਅਸੀਂ ਉਸ ਸਿਧਾਂਤ ਦੇ ਉੱਤੇ ਚੱਲਣ ਵਾਲੇ ਲੋਕ ਹਾਂ ਜਿੱਥੇ ਸਾਡੇ ਗੁਰੂ ਨੇ ਸਾਨੂੰ ਇਹ ਕਿਹਾ ਕਿ ਜੇ ਪਹਿਲੀ ਜੋਤ ਨੇ ਕਿਹਾ ਵੀ ਜਨੇਊ ਧਾਰਨ ਨਹੀਂ ਕਰਨਾ, ਤੇ ਨੌਵੀਂ ਜੋਤ ਜਨੇਊ ਪਿੱਛੇ ਹੀ ਜਾ ਕੇ ਉਹਦੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਸਾਡੇ ਗੁਰੂ ਨੇ ਸ਼ਹਾਦਤ ਦੇਤੀ।
ਜੀ। ਹੱਕ 'ਚ ਖੜ ਜਾਂਦੀ ਹੈ, ਜੀ ਬਿਲਕੁਲ।
ਮੈਨੂੰ ਲੱਗਦਾ ਇਹ ਗੱਲਾਂ ਇਹਨਾਂ ਨੂੰ ਸੋਚਣੀਆਂ ਚਾਹੀਦੀਆਂ। ਅੱਜ ਪੂਰਾ ਪੰਜਾਬ ਪਿੱਛੇ ਆ ਕੇ ਖੜਾ, ਉਹ ਇਸ ਕਰਕੇ ਖੜਾ ਕਿ ਪੰਜਾਬ ਇਸ ਗੱਲ ਤੇ ਭਰੋਸਾ ਕਰ ਰਿਹਾ ਵੀ ਇਹ ਚੰਗਾ ਕਰ ਰਹੇ ਹੈ।
ਹਾਂ
ਇਹ ਇੱਕ ਐਸਪੈਕਟ ਹੈ, ਆਪਾਂ ਪੋਲੀਟੀਕਲ ਐਸਪੈਕਟ ਦੀ ਵੀ ਗੱਲ ਕਰਾਂਗੇ।
ਜੀ।
ਉਵੇਂ ਹੀ ਭਾਨੇ ਸਿੱਧੂ ਨੇ ਉਹ ਲਾਈਵ ਕੀਤਾ, ਸਭ ਕੁਝ ਬੋਲਿਆ, ਪਰ ਮੈਂ ਅੱਜ ਇਹ ਮਹਿਸੂਸ ਕਰ ਰਿਹਾ ਕਿ ਸਰਕਾਰ ਜੋ ਕਰ ਰਹੀ ਹੈ ਉਹ ਬਹੁਤ ਗਲਤ ਕਰ ਰਹੀ ਹੈ।
ਜੀ।
ਉਹਦਾ ਤਰੀਕਾ ਗਲਤ ਹੋ ਸਕਦਾ, ਲੇਕਿਨ ਉਹ ਚੈਨ ਖੋਹ ਲੂਗਾ ਇਹ ਗੱਲ। ਉਹਨੂੰ ਥੋੜੇ ਦਿਨ ਪਹਿਲਾਂ ਟਰੈਕਟਰ ਭੇਟ ਕੀਤਾ ਲੋਕਾਂ ਨੇ ਪਿਆਰ 'ਚ, ਜਿਹਨੂੰ 10-10 ਲੱਖ ਦੇ ਟਰੈਕਟਰ ਮਿਲੀ ਜਾਂਦੇ ਆ, ਉਹ 20-25 ਹਜ਼ਾਰ ਦੀ ਚੈਨਾਂ ਖੋਹੰਦਾ ਫਿਰਦਾ।
ਹਜਮ ਨਹੀਂ ਹੁੰਦੀ। ਜੀ।
ਮੈਨੂੰ ਇਹ ਦੱਸੋ, ਇਹ ਜਿਹੜਾ ਪੋਲਿਟਿਕਸ ਦਾ ਤਰੀਕਾ ਹੈ, ਇਸੇ ਤੋਂ ਹੀ ਤਾਂ ਖਹਿੜਾ ਛੁਟਾਉਣ ਵਾਸਤੇ ਅਸੀਂ ਪੰਜਾਬ 'ਚ ਚਾਹੁੰਦੇ ਸੀਗੇ ਕਿ ਸਾਡੇ ਕੋਲੇ ਐਸੀ ਸਰਕਾਰ ਆਵੇ ਜਿਹੜੀ ਪਹਿਲਾਂ ਵਾਲੀਆਂ ਨਾਲੋਂ ਵੱਖਰੀ ਹੋਵੇ, ਜਿਹੜੀ ਪਰਚਿਆਂ ਦੀ ਰਾਜਨੀਤੀ ਨਾ ਕਰੇ।
ਜੀ।
ਅਕਾਲੀ ਦਲ ਤੇ ਕਿੰਨੇ ਦੋਸ਼ ਲੱਗਦੇ ਸੀਗੇ, ਔਰ ਅਕਾਲੀ ਲੀਡਰਸ ਇਹ ਗੱਲ ਕਬੂਲਦੇ ਹੈ ਕਿ ਸੁਖਬੀਰ ਬਾਦਲ ਉਹਨਾਂ ਨੂੰ ਪਤਾ ਵੀ ਨਹੀਂ ਸੀ ਹੁੰਦਾ ਥੱਲੜੇ ਜਿਹੜੇ ਉਹਨਾਂ ਦੇ ਰੱਖੇ ਹੋਏ ਛੋਟੇ ਛੋਟੇ ਲੀਡਰ ਸੀਗੇ ਉਹ ਲੋਕਾਂ ਦੇ ਕਿਵੇਂ ਪਰਚੇ ਕਰਾਉਂਦੇ ਰਹੇ। ਉਹਦਾ ਨੁਕਸਾਨ ਸੁਖਬੀਰ ਬਾਦਲ ਝੱਲਦਾ ਹੈ ਅੱਜ ਵੀ।
ਜੀ।
ਸੁਖਬੀਰ ਨੂੰ ਕੀ ਪਤਾ ਗੁਰੂ ਹਰਸਹਾਏ 'ਚ, ਜਲਾਲਾਬਾਦ 'ਚ, ਮਲੋਟ 'ਚ ਥੱਲੜੇ ਕਿਹੜੇ ਪ੍ਰਧਾਨ ਨੇ ਕਿਹਦੇ ਤੇ ਪਰਚਾ ਕਰਾਇਆ।
ਕੀ ਹੋ ਗਿਆ,
ਪਰਚਿਆਂ ਦੀ ਰਾਜਨੀਤੀ ਚੱਲੀ। ਉਵੇਂ ਹੁਣ ਇਹ ਸ਼ਰੇਆਮ ਹੀ ਪਰਚਿਆਂ ਦੀ ਜਿਹੜੀ 4-4 ਬੈਕ ਟੂ, ਅੱਛਾ ਪਹਿਲਾਂ ਇਮੀਗ੍ਰੇਸ਼ਨ ਦਾ ਰੌਲਾ ਹੈ, ਫਿਰ ਉਦੋਂ ਬਾਅਦ ਚੇਨ ਖੋਲੀ, ਫਿਰ ਅਬੋਹਰ ਹੈ, ਫਿਰ ਮੋਹਾਲੀ ਪੈ ਗਿਆ। ਇਹ ਗੱਲ ਲੋਕਾਂ ਦੇ ਜ਼ਿਹਨ 'ਚ ਹਲਕ 'ਚੋਂ ਉਤਰਦੀ ਨਹੀਂ ਪਈ, ਮੇਰੇ ਵੀ ਨਹੀਂ ਉਤਰਦੀ। ਸੋ ਭਾਨਾ ਚੰਗਾ ਹੈ ਜਾਂ ਮਾੜਾ ਹੈ, ਜਾਂ ਭਾਨਾ ਕਸੂਰਵਾਰ ਹੈ, ਜਾਂ ਭਾਨੇ ਨੇ ਕਾਨੂੰਨ ਦੀ ਪਾਲਣਾ ਨਹੀਂ ਕੀਤੀ, ਉਹ ਇੱਕ ਮੈਟਰ ਹੈ।
ਜੀ।
ਤੁਸੀਂ ਕਾਨੂੰਨ ਦੀ ਦੁਰਵਰਤੋਂ ਕਰ ਰਹੇ ਹੋ, ਉਹ ਵੱਡਾ ਮੈਟਰ ਹੈ।
ਜੀ।
ਜਸਟਿਸ ਤਾਂ ਇਹ ਕਹਿੰਦਾ ਨਾ ਕਿ 100 ਬੰਦਾ ਭਾਵੇਂ ਗੁਨਾਹਗਾਰ ਹੈ ਜਿਹੜਾ ਉਹ ਸਜ਼ਾ ਤੋਂ ਰਹਿ ਜੇ, ਪਰ ਇੱਕ ਵੀ ਬੇਕਸੂਰ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ। ਜਸਟਿਸ ਸਿਸਟਮ ਇਹ ਗੱਲ ਕਹਿੰਦਾ ਸਾਡਾ।
ਜੀ।
ਤਾਂ ਫਿਰ ਜਿਹੜੇ ਉਹ ਤਾਂ ਜਿਹੜਾ ਸਿਟੀਜ਼ਨ ਹੈ ਉਹ ਤਾਂ ਕਾਨੂੰਨ ਟੁੱਟ ਜਾਂਦੇ ਉਹਦੇ ਤੋਂ। ਤਾਂ ਕਾਨੂੰਨ ਤਾਂ ਬਣਿਆ ਹੀ ਇਸ ਕਰਕੇ ਨਾ ਕਿ ਇਹ ਸੈਟ ਆਫ ਲਾਜ਼ ਬਣਾਤੇ ਤੁਸੀਂ ਕਿ ਭਾਈ ਮੁਲਕ 'ਚ ਰਹਿਣਾ ਤਾਂ ਆਹ ਤੌਰ ਤਰੀਕੇ ਹੈ।
ਜੀ।
ਜਿਵੇਂ ਹਰੇਕ ਘਰ ਦੇ ਵਿੱਚ ਤੌਰ ਤਰੀਕਾ ਹੈ, ਜਿਵੇਂ ਪਿਓ ਕਹਿ ਦਿੰਦਾ ਵੀ ਭਾਈ 7 ਵਜੇ ਤੋਂ ਬਾਅਦ ਟੀਵੀ ਨਹੀਂ ਚਲਾਉਣਾ, ਆਪਦੇ ਬੂਟ ਆਉਂਦਿਆਂ ਝਾੜ ਕੇ ਬੂਟਾਂ ਵਾਲੀ ਉਹਦੇ 'ਚ ਰੱਖਣੀ ਹੈ ਰੈਕ ਦੇ ਵਿੱਚ, ਬੈੱਡ 'ਤੇ ਬਹਿ ਕੇ ਰੋਟੀ ਨਹੀਂ ਖਾਣੀ, ਸਵੇਰੇ ਸਾਝਰੇ ਉੱਠ ਜਾਣਾ।
ਰੱਖਣੇ ਰੈਕ 'ਚ। ਜੀ।
ਆਹ ਰੂਲਸ ਘਰੇ ਪਿਓ ਬਣਾ ਦਿੰਦਾ।
ਜਵਾਕ ਤੋੜ ਵੀ ਦਿੰਦੇ ਨਾ ਬੂਟ, ਮੰਨ ਲਓ ਉਹ ਰੈਕ ਦੀ ਥਾਂ ਤੇ ਕਮਰੇ 'ਚ ਹੀ ਆ ਕੇ ਲਾਹ ਤੇ ਜਵਾਕ ਨੇ, ਫਿਰ ਪਿਓ ਘਰੇ ਆਇਆ, ਉਹ ਕੀ ਕਰਦਾ?
ਜੀ। ਸਕੂਲੋਂ ਆਇਆ। ਹੂੰ
ਝਿੜਕਦਾ ਹੈ ਨਾ।
ਹੂੰ
ਉਸ ਕਾਨੂੰਨ ਤੋੜਨ ਦੀ ਕੀ ਹੈ? ਸਜ਼ਾ ਹੈ, ਸਜ਼ਾ ਹੈ ਨਾ ਉਹਦੀ।
ਜੀ। ਸਜ਼ਾ ਹੈ ਬਿਲਕੁਲ।
ਫਿਰ ਉਸ ਤੋਂ ਬਾਅਦ ਉਹਨੂੰ ਕਿਹਾ ਜਾਂਦਾ ਵੀ ਉੱਥੇ ਰੱਖਿਆ ਕਰ ਕੱਲ੍ਹ ਨੂੰ। ਜੇ ਉਹ ਹੈਬਿਚੁਅਲ ਅਫੈਂਡਰ ਹੋ ਜਾਂਦਾ ਹੈ, ਤੀਜੀ ਚੌਥੀ, ਫਿਰ ਸਜ਼ਾ ਕੀ ਹੋ ਜਾਂਦੀ ਹੈ?
ਹੂੰ। ਵੱਧ ਜਾਂਦੀ ਫਿਰ।
ਸਖਤ ਹੋ ਜਾਂਦੀ ਹੈ ਨਾ।
ਹੂੰ
ਇਸੇ ਨੂੰ ਤੁਸੀਂ ਸੁਸਾਇਟੀ 'ਚ ਇੰਪਲੀਮੈਂਟ ਕਰ ਲਓ ਨਾ।
ਹੂੰ
ਡੈਮੋਕ੍ਰੇਸੀ ਹੈ, ਮੁਲਕ ਹੈ, ਮੁਲਕ 'ਚ ਰਹਿਣ ਦੇ ਤੌਰ ਤਰੀਕੇ ਨੇ, ਉਹਦੇ ਰੂਲਸ ਬਣਾਤੇ, ਉਹ ਰੂਲ ਦੇ ਤਹਿਤ ਮੁਲਕ ਚੱਲੀ ਜਾਂਦਾ।
ਜੀ। ਹੂੰ
ਸਿਟੀਜ਼ਨ ਤੋਂ ਰੂਲ ਟੁੱਟ ਵੀ ਜਾਂਦਾ।
ਜੀ।
ਕਤਲ ਤਾਂ ਕੀਤਾ ਨਹੀਂ ਸੀ, ਤਾਂ ਉਹਦੀ ਸਜ਼ਾ, ਜੇ ਰੂਲ ਟੁੱਟਿਆ ਤਾਂ ਉਹਦੀ ਸਜ਼ਾ ਹੈ।
ਹੂੰ
ਪਰ ਤੁਸੀਂ ਦੁਰਵਰਤੋਂ ਕਰ ਰਹੇ ਹੋ।
ਜੀ।
ਮੰਨ ਲਓ ਪਿਓ ਘਰੇ ਆਇਆ, ਉਹਨੂੰ ਗੁੱਸਾ ਤਾਂ ਸੀਗਾ, ਜਵਾਕ 2 ਦਿਨ ਪਹਿਲਾਂ ਸਕੂਲ ਨਹੀਂ ਗਿਆ ਸੀ, ਉਹਨੇ ਕਿਹਾ ਵੀ ਤੂੰ ਚਮਚਾ ਪੁੱਠਾ ਕਿਉਂ ਫੜਿਆ, ਦੇ ਥੱਪੜ।
ਹੂੰ
ਬੂਟ ਤੇਰੇ ਟੇਢੇ ਕਿਉਂ ਐ, ਦੇ ਥੱਪੜ। ਪੈਂਟ ਤੇਰੀ ਸਾਫ਼ ਨਹੀਂ, ਦੇ ਥੱਪੜ।
ਹੂੰ
5-6 ਚਪੇੜਾਂ ਪੈ ਜਾਣ ਜਿਹਦਾ ਸਬੰਧ ਹੀ ਨਾ ਹੋਵੇ ਕਿਸੇ ਗੱਲ ਨਾਲ, ਤੇ ਗੁੱਸਾ ਤਾਂ ਇਹ ਸੀ ਵੀ 2 ਦਿਨ ਪਹਿਲਾਂ ਜਾਂ ਮੂਹਰੋਂ ਬੋਲਿਆ ਸੀ ਜਾਂ ਸਕੂਲ ਆਹ ਹੋ ਰਿਹਾ, ਆਹ ਚੀਜ਼ ਹੋ ਰਹੀ ਹੈ ਹੁਣ।
ਹਾਂ। ਹੂੰ ਜੀ।
ਇਹ ਦੁਰਵਰਤੋਂ ਹੈ।
ਨਹੀਂ, ਪਰ ਜਿਵੇਂ ਕਹਿੰਦੇ ਨੇ।
ਜੇ ਤੁਸੀਂ ਸਟੇਟ ਦੇ ਪਿਓ ਬਣ ਗਏ, ਪਰ ਇਹ ਪੱਕਾ ਪਿਓ ਤਾਂ ਹੈ ਨਹੀਂ, ਲਾਹ ਵੀ ਦਿੰਦੇ ਲੋਕ ਹਨ।
ਹੂੰ ਹੂੰ ਮੈਂ ਕਹਿ ਰਿਹਾ ਜਿਵੇਂ ਲੀਡਰ ਦੀ ਆਪਾਂ ਗੱਲ ਕਰਦੇ ਹਾਂ, ਜਿਵੇਂ ਇਹ ਸੋਸ਼ਲ ਮੀਡੀਆ ਦੇ ਲੀਡਰ ਨੇ, ਜਿਵੇਂ ਲੋਕ ਦੇਖ ਰਹੇ, ਲੋਕ ਕਹਿੰਦੇ ਸਾਨੂੰ ਇਹ ਲੀਡਰ ਨਹੀਂ ਚਾਹੀਦੇ, ਜਿਹੜੇ ਲੀਡਰ ਨੇ ਉਹ ਆਪ ਚੁੱਪ ਬੈਠੇ ਨੇ।
ਹਾਂ, ਤੁਸੀਂ ਕੋਈ ਲੀਡਰਸ਼ਿਪ ਦਾ ਕ੍ਰਾਈਸਿਸ ਹੈ ਬਹੁਤ ਵੱਡਾ।
ਹੂੰ
ਪੰਜਾਬ ਕੋਲੇ ਇਸ ਟਾਈਮ ਲੀਡਰਸ ਨਹੀਂ ਹੈਗੇ, ਸਵੈ ਘੋਸ਼ਿਤ ਲੀਡਰ ਨੇ ਜਿਹੜੇ ਕਹਿ ਰਹੇ ਅਸੀਂ ਲੀਡਰ ਹਾਂ।
ਹੂੰ
ਜਿਨ੍ਹਾਂ ਕੋਲੇ ਵਿਜ਼ਨ ਨਹੀਂ ਹੈ ਉਹ ਲੀਡਰ ਨੇ। ਜਿਹੜੇ ਹੁਣ ਚੁਣ ਲਏ 90 92 ਇਹਨਾਂ ਦੇ ਚੁਣ ਲਏ, ਬਾਕੀ ਚੁਣ ਲਏ, ਉਹ ਚੁਣਿਆਂ ਦੇ ਹੱਥ 'ਚ ਕੁਝ ਨਹੀਂ ਹੈ।
ਜੀ। ਹੂੰ
ਮੈਂ ਇੱਕ ਵਾਰ ਦੀਪ ਸਿੱਧੂ ਨਾਲ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਦੀ ਕਿਹੜੀ ਪਾਰਟੀ ਪੰਜਾਬ ਦੇ ਮਸਲਿਆਂ ਦਾ ਹੱਲ ਕਰ ਸਕਦੀ, ਉਹ ਕਹਿੰਦਾ ਕੋਈ ਨਹੀਂ ਕਰ ਸਕਦੀ।
ਜੀ।
ਪੰਜਾਬ ਦਾ ਜਿਹੜਾ ਪੋਲੀਟੀਕਲ ਸਟਰਕਚਰ ਹੈ ਇਸ ਟਾਈਮ, ਉਹਦੇ ਵਿੱਚ ਕੋਈ ਬੰਦਾ ਹੀ ਪੰਜਾਬ ਦਾ ਹੱਲ ਨਹੀਂ ਕਰ ਸਕਦਾ।
ਹੂੰ
ਤੁਹਾਨੂੰ ਤਾਂ ਸਟਰਕਚਰ ਹੀ ਬਦਲਣਾ ਪਊਗਾ। ਤਾਂ ਤੁਸੀਂ ਚੁਣ ਕੇ ਜਾਂਦੇ ਰਹੋ, ਆਪ 'ਚ ਜਾਂਦੇ ਰਹੋ, ਅਕਾਲੀਆਂ 'ਚ ਜਾਂਦੇ ਰਹੋ, ਕਾਂਗਰਸ ਜਾਂਦੇ ਰਹੋ, ਨਿਜ਼ਾਮ ਤਾਂ ਉਹੀ, ਤਰੀਕਾ ਉਹੀ, ਤਰੀਕੇਕਾਰ ਉਹੀ, ਸਿਸਟਮ ਉਹੀ ਹੈ ਤੁਹਾਡਾ।
ਸਿਸਟਮ ਸਾਰਾ ਉਹੀ ਹੈ। ਹੂੰ ਜੀ।
ਤੁਸੀਂ ਭਾਵੇਂ ਚੰਗੇ ਬੰਦੇ ਜਿਹੜੇ ਇਮਾਨਦਾਰ ਨੇ ਉਹਨਾਂ ਨੂੰ ਚੁਣ ਕੇ ਭੇਜੋ। ਸੁਖਪਾਲ ਖਹਿਰਾ ਨੂੰ ਆਪਾਂ ਇਮਾਨਦਾਰ ਹੀ ਕਹਿੰਦੇ ਹਾਂ, ਕੀ ਤਬਦੀਲੀ ਲਿਆ ਰਹੇ ਹੋ?
ਹੂੰ
ਲਿਆ ਹੀ ਨਹੀਂ ਪਾ ਰਹੇ। ਉਹ ਤਾਂ ਵਿਚਾਰੇ ਆਪ ਅੰਦਰ ਹੋ ਜਾਂਦੇ ਦੂਜੇ ਕੁ ਦਿਨ, ਚੱਕ ਕੇ ਮਾਰਦੇ ਉਹਨਾਂ ਨੂੰ ਅੰਦਰ।
ਹੂੰ
ਤੇ ਕੱਲ ਨੂੰ ਲੱਖਾ ਸਿਧਾਣਾ ਵੀ ਜੇ ਚੁਣ ਕੇ ਚਲਾ ਜਾਂਦਾ ਮੰਨ ਲਓ, ਤੇ ਕੇਸਾਂ 'ਚ ਉਹਨੂੰ, ਝਾਰਖੰਡ ਦਾ CM ਦੇਖਿਆ ਤੁਸੀਂ, ਫਰਾਰ ਹੈ, ਪਤਾ ਨਹੀਂ ਕਿੱਥੇ ਹੈ, ਉਹਦੇ ਤੇ ED ਪੈ ਗਈ, ਉਹ ਘਰੇ ਉਹਦੇ ਰੇਡ ਪਈ, ਉਹ ਆਪਦਾ ਚਾਰਟਰ ਪਲੇਨ ਲੈ ਕੇ ਦਿੱਲੀ ਚਲਾ ਗਿਆ।
ਹੂੰ ਹੂੰ
ਦਿੱਲੀ ਏਅਰਪੋਰਟ ਤੇ ਉਹਦਾ ਚਾਰਟਰ ਖੜਾ ਤੇ ਮੁੱਖ ਮੰਤਰੀ ਨਹੀਂ ਪਤਾ, ਗਵਰਨਰ ਨੇ ਚੀਫ ਸੈਕਟਰੀ ਨੂੰ ਸੱਦਿਆ ਹੁਣ ਵੀ ਭਾਈ ਮੁੱਖ ਮੰਤਰੀ ਕਿੱਥੇ ਆ?
ਹੂੰ
ਉਹ ਕਹਿੰਦੇ ਪਤਾ ਨਹੀਂ ਜੀ ਮੁੱਖ ਮੰਤਰੀ ਕਿੱਥੇ ਹੈ।
ਹੂੰ
ਇਸ ਪੋਲੀਟੀਕਲ ਸਟਰਕਚਰ 'ਚ ਤਾਂ ਮੁੱਖ ਮੰਤਰੀ ਦੀ ਵੈਲਿਊ ਨਹੀਂ ਹੈ।
ਹੂੰ।
ਹੁਣ ਪ੍ਰੋਬਲਮ ਕਿੱਥੇ ਖੜੀ? ਪੰਜਾਬ ਦੇ ਇਸ਼ੂਜ਼ ਦੀ ਪ੍ਰੋਬਲਮ ਕਿੱਥੇ ਖੜੀ ਹੈ? ਕੀ ਝੋਟਾ ਜਾਂ ਭਾਨਾ ਅੰਦਰ ਦਿੱਤੇ ਜਾਣਗੇ? ਹਰ ਰੋਜ਼ ਸਾਨੂੰ ਇਸ ਤਰੀਕੇ ਨਾਲ ਆ ਕੇ ਨਿਕਲਣਾ ਪਊਗਾ ਕਿ ਅਸੀਂ 2 ਸਾਲ ਕਿਸਾਨ ਅੰਦੋਲਨ 'ਚ ਨਿਕਲਾਂਗੇ, ਫਿਰ ਅਸੀਂ ਪੰਜਾਬ 'ਚ ਜਿੱਥੇ ਜਿੱਥੇ ਇਕੱਠ ਹੁੰਦਾ ਅਸੀਂ ਹਰ ਰੋਜ਼ ਯੂਥ ਸਾਡਾ ਇਸ ਤਰੀਕੇ ਨਾਲ ਮਜਬੂਰ ਰਹੂਗਾ ਚੱਲਣ ਲਈ।
ਹੂੰ। ਹੂੰ।
ਤਾਂ ਮੈਨੂੰ ਤਾਂ ਇਹ ਲੱਗਦਾ ਕਿ ਪਹਿਲੀ ਗੱਲ ਤਾਂ ਜਿਹੜੀ ਮੇਜਰ ਪੋਲੀਟੀਕਲ ਕਲਾਸ ਹੈ ਉਹ ਇਹਨਾਂ ਨੂੰ, ਨੌਜਵਾਨਾਂ ਨੂੰ ਸੀਰੀਅਸ ਨਹੀਂ ਲੈ ਰਹੀ
ਜੀ।
ਉਹ ਟਿੱਚਰ ਚ ਲੈਂਦੇ ਆ। ਹੁਣ ਲੱਖੇ ਭਾਨੇ, ਜਿਵੇਂ ਦੀਪ ਨੂੰ ਵੀ ਟਿੱਚਰ ਚ ਲੈਂਦੇ ਸੀ, ਉਹ ਦੀਪ ਨੂੰ ਵੀ ਸੀਰੀਅਸ ਨਹੀਂ ਲੈ ਰਹੇ ਸੀ, ਪਰ ਦੀਪ ਜਿਹੜੀ ਤਬਦੀਲੀ ਕਰ ਗਿਆ ਉਹਦੀ ਖੱਟੀ ਹੁਣ ਬਾਕੀ ਲੋਕ ਖਾਣਗੇ,
ਹੂੰ। ਹੂੰ।
ਹਨਾ। ਇਹਦਾ ਅਸਰ ਹੈ ਜਿਹੜਾ ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਪੋਲੀਟੀਕਲ ਕਲਾਸ ਨੂੰ ਲੱਗਦਾ ਹੈ ਕਿ ਇਹ ਨਾਨ ਸੀਰੀਅਸ ਐਲੀਮੈਂਟਸ ਨੇ, ਇਹ ਕੋਈ 50-60 ਹਜ਼ਾਰ ਵੋਟ ਲੈ ਵੀ ਜਾਣਗੇ ਤਾਂ। ਔਰ ਜਿਹੜੀ ਪੋਲੀਟੀਕਲ ਕਲਾਸ ਫਾਇਦਾ ਲੈਣਾ ਚਾਹੁੰਦੀ ਹੈ, ਜਿਵੇਂ ਉੱਥੇ ਏ ਦੀ ਮਤਲਬ ਸੀਟ ਨਿਕਲੀ ਹੋਈ ਹੈ ਤੇ ਬੀ ਚਾਹੁੰਦੀ ਹੈ ਅਸੀਂ ਜਿੱਤੀਏ, ਤੇ ਫਿਰ ਏ ਨੂੰ ਕਿਵੇਂ ਹਰਾਉਣਾ ਹੈ, ਉਹ ਸਮਝਦੇ ਇਹ ਲੋਕ ਸਿਰਫ ਇਹ ਨੇ, ਲੇਕਿਨ ਇਹ ਬਹੁਤ ਵੱਡੇ ਭੁਲੇਖੇ 'ਚ ਨੇ।
ਹੂੰ। ਹੂੰ। ਜੀ।
ਪੰਜਾਬ ਦੇ ਲੋਕ ਜਦੋਂ ਤਬਦੀਲੀ ਵੱਲ ਆਉਂਦੇ ਆ, ਪਹਿਲਾਂ ਦਿਖਾਇਆ ਹੈ 92 ਦੀ ਤਬਦੀਲੀ, ਹੈ ਨਾ।
ਹੂੰ।
ਦੂਜਾ ਵੱਡਾ ਐਸਪੈਕਟ ਇਹ ਹੈ ਕਿ ਜਿਹੜੀ ਮੈਂ ਵਿਜ਼ਨ ਦੀ ਤੁਹਾਨੂੰ ਗੱਲ ਕੀਤੀ ਹੈ ਨਾ ਭਗਤਾ ਜੀ, ਅੱਜ ਸਭ ਤੋਂ ਵੱਡੀ ਜ਼ਰੂਰਤ ਹੈ ਕਿ ਪੰਜਾਬ ਇਹ ਜਿਹੜਾ ਸਰਵਿਸ ਸੈਕਟਰ ਹੈ ਉਹਦੇ 'ਚ ਮਜ਼ਬੂਤ ਕਿਵੇਂ ਹੋਣਾ ਸੀ।
ਹੂੰ।
ਬਹੁਤ ਵੱਡਾ ਮਿਸ ਹੈ ਸਾਡਾ ਉਹ।
ਜੀ।
ਅਸੀਂ ਅਗਲੇ 10 ਸਾਲਾਂ 'ਚ, 20 ਸਾਲਾਂ 'ਚ ਕਿਸ ਤਰ੍ਹਾਂ ਦੀਆਂ ਜੌਬਸ ਆਉਣੀਆਂ, ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਅਜੇ ਤੱਕ ਕੋਈ ਵੀ ਇੱਕ ਇੰਸਟੀਟਿਊਟ ਨਹੀਂ ਹੈਗਾ ਜਿੱਥੇ ਇਹਦੀ ਪੜ੍ਹਾਈ ਸ਼ੁਰੂ ਕਰਾਤੀ ਹੋਵੇ।
ਹੂੰ।
ਅਸੀਂ ਕ੍ਰਿਪਟੋ ਕਰੰਸੀ ਇੰਟਰੋਡਿਊਸ ਨਹੀਂ ਕਰਾ ਪਾ ਰਹੇ, ਹਾਲਾਂਕਿ ਇੰਡੀਆ 'ਚ ਇੰਨਾ ਚਲਨ ਨਹੀਂ ਹੈ, ਪਰ ਫਿਊਚਰ ਕਿਹਾ ਜਾ ਰਿਹਾ ਕ੍ਰਿਪਟੋ ਕਰੰਸੀ ਦਾ। ਮੈਂ ਮਿਸਾਲ ਦੇ ਰਿਹਾ ਸਿਰਫ, ਹਨਾ।
ਹੂੰ। ਜੀ।
ਡਾਟਾ ਸਾਇੰਟਿਸਟ ਦੀ ਪ੍ਰੋਫਾਈਲ ਐਡੀ ਵੱਡੀ ਹੈ ਇੰਟਰਨੈਸ਼ਨਲ ਪੱਧਰ ਦੇ ਉੱਤੇ। ਇਸ ਤਰ੍ਹਾਂ ਦੀਆਂ ਜੌਬਸ ਬਾਰੇ ਸਾਡੇ ਨੌਜਵਾਨਾਂ ਨੂੰ ਨਾ ਤਾਂ ਦੱਸਿਆ ਜਾ ਰਿਹਾ, ਨਾ ਹੀ ਉਹਦੇ ਅਦਾਰੇ ਨੇ, ਨਾ ਹੀ ਐਜੂਕੇਸ਼ਨ ਦੇ ਵਿੱਚ ਇਸ ਤਰ੍ਹਾਂ ਦੇ ਰਿਫਾਰਮਸ ਲਿਆਏ ਜਾ ਰਹੇ ਹੈ।
ਹੂੰ। ਜੀ।
ਅੱਜ ਪੁਲਿਸ ਰਿਫਾਰਮਸ ਦੀ ਲੋੜ ਹੈ, ਪੁਲਿਸਿੰਗ ਦੇ ਤਾਕਤਾਂ ਨੂੰ ਸੀਮਤ ਕਰਕੇ ਉਹਨੂੰ ਦੁਬਾਰਾ ਸੋਚਣ ਦੀ ਲੋੜ ਹੈ।
ਹੂੰ। ਜੀ।
ਅੱਜ ਜਿਹੜੇ NSA ਵਰਗੇ ਕਾਨੂੰਨ ਹੈ, ਜਿਹੜੇ ਟਾਡਾ ਵਰਗੇ ਕਾਨੂੰਨ ਹੈ, ਜਿਹੜੇ UAPA ਵਰਗੇ ਕਾਨੂੰਨ ਹੈ, ਇਹਨਾਂ ਕਾਨੂੰਨਾਂ ਨੂੰ ਦੁਬਾਰਾ ਬਹਿ ਕੇ ਵਿਚਾਰਨ ਦੀ ਲੋੜ ਹੈ।
ਹੂੰ। ਜੀ।
ਅੱਜ ਬਹੁਤ ਸਾਰੇ, ਜਿਵੇਂ 376 ਵੀ ਹੈ ਰੇਪ ਦਾ ਜਿਹੜਾ ਕਾਨੂੰਨ ਹੈ, ਉਹਦੇ ਤੇ ਵੀ ਵਿਚਾਰਾਂ, ਡੌਰੀ ਤੇ ਵੀ ਵਿਚਾਰ ਕਰਨ ਦੀ ਲੋੜ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਕਾਨੂੰਨ ਹੈ।
ਹੂੰ।
ਔਰਤਾਂ ਦੀ ਸੁਰੱਖਿਆ ਨੂੰ ਹੋਰ ਮਜ਼ਬੂਤੀ ਕਿਵੇਂ ਦੇਣੀ ਹੈ, ਉਹਦੇ ਲਈ ਵੀ ਵਿਚਾਰ ਕਰਨ ਦੀ ਲੋੜ ਹੈ।
ਜੀ।
ਇਹ ਸਾਰੀਆਂ ਵਿਚਾਰਾਂ ਦੀ ਲੋੜ ਹੈ। ਅੱਜ ਸਿਰਫ ਇੱਕ ਜਾਂ ਦੋ ਘਟਨਾਵਾਂ ਨਾਲ ਤਬਦੀਲੀ ਨਹੀਂ ਆਉਣੀ।
ਹੂੰ।
ਯੂਥ ਲਈ ਜਿਵੇਂ ਮੈਂ ਕਿਹਾ ਜੌਬ ਜਨਰੇਸ਼ਨ ਔਰ ਉਹਦੇ ਆਈਡੀਆਜ਼, ਉਹਨਾਂ ਨੂੰ ਉਸ ਤਰ੍ਹਾਂ ਦਾ ਐਨਵਾਇਰਮੈਂਟ ਦੇਣਾ ਪੈਣਾ। ਫਿਲਮ ਸਿਟੀ ਬਣਾ ਦਾਂਗੇ, ਫਿਲਮ ਸਿਟੀ ਬਣਾ ਦਾਂਗੇ, ਇਹਦੇ ਨਾਲ ਇੰਡਸਟਰੀ ਤਾਂ ਨਹੀਂ ਚੱਲਣੀ ਨਾ। ਬਣਾ ਕੇ ਪੰਜ ਪਹਿਲਾਂ ਬਣੀਆਂ ਛੋਟੀਆਂ ਛੋਟੀਆਂ, ਉਹ ਵਿਚਾਰਿਆਂ ਦੇ ਤਾਂ ਕਿਰਾਏ ਨਹੀਂ ਪੂਰੇ ਹੋਈ ਜਾਂਦੇ।
ਹੂੰ
ਜਦੋਂ ਤੁਹਾਡੇ ਕੋਲ ਇਨਵੈਸਟਰਸ ਹੀ ਨਹੀਂ ਆ ਰਿਹਾ, ਤੁਹਾਡੇ ਇੱਥੇ ਆ ਕੇ ਕੋਈ ਫਿਲਮ ਬਣਾਉਣਾ ਹੀ ਨਹੀਂ ਚਾਹ ਰਿਹਾ, ਬੰਬੇ ਤੋਂ ਤਾਂ ਕੋਈ ਬੰਦਾ ਆ ਕੇ ਰਾਜੀ ਨਹੀਂ ਪੰਜਾਬ 'ਚ, ਤੇ ਉਹ ਫਿਲਮ ਸਿਟੀ ਦਾ ਪੰਜਾਬ ਕੀ ਕਰੂਗਾ?
ਹੂੰ
ਗੱਲ ਹੈ ਸੁਖਾਵਾਂ ਮਾਹੌਲ। ਆਖਰੀ ਗੱਲ ਮੈਂ ਇੱਥੇ ਕਰ ਰਿਹਾ, ਇਹ ਦੋ ਘਟਨਾਵਾਂ, ਇੱਕ ਤੁਸੀਂ ਜ਼ਿਕਰ ਰੰਗਰੇਟੇ ਦਾ ਜ਼ਿਕਰ ਕੀਤਾ, ਇਹ ਨੌਨਸੈਂਸ ਗੱਲਾਂ ਨੇ ਯਾਰ ਸੋਸ਼ਲ ਮੀਡੀਆ ਤੇ ਹੋ ਰਹੀਆਂ ਜਿਹੜੀਆਂ।
ਭਾਨੇ ਹੋਣਾ ਵਾਲੀ ਤੇ ਇੱਕ ਜੀ ਜੀ।
ਪੰਜਾਬ ਮਤਲਬ ਇਹ ਜੱਟ ਵਰਸਸ ਉਹ, ਮੈਂ ਇੱਕ ਦਿਨ ਇੱਕ ਟੌਪਿਕ ਦੇ ਉੱਤੇ ਗੱਲ ਕਰਤੀ ਸੀ, ਉਹਦਾ ਮਤਲਬ ਇਹ ਨਹੀਂ ਸੀਗਾ ਕਿ ਮੈਂ ਜੱਟਾਂ ਦੇ ਖਿਲਾਫ ਬੋਲਿਆ। ਮੈਂ ਕਿਸੇ ਦੇ ਵੀ ਨਹੀਂ ਖਿਲਾਫ ਬੋਲ ਸਕਦਾ, ਮੈਂ ਬੋਲਦਾ ਹੀ ਨਹੀਂ, ਮੈਂ ਕਿਉਂ ਬੋਲੂੰਗਾ?
ਹੂੰ ਹੂੰ
ਐਜੂਕੇਟਡ ਬੰਦਾ ਕਦੇ ਵੀ ਨਹੀਂ ਬੋਲੂਗਾ। ਅਸੀਂ ਪੜ੍ਹੇ ਲਿਖੇ ਹਾਂ ਸਾਰਿਆਂ ਲਈ।
ਜੀ।
ਹਾਂ, ਇਹ ਜ਼ਰੂਰ ਕਹਿੰਦੇ ਆ ਕਿ ਜਿਹੜਾ ਵੀਕਰ ਸੈਕਸ਼ਨ ਹੈ ਸੁਸਾਇਟੀ ਦਾ, ਉਹਦੀ ਅਪਲਿਫਟਮੈਂਟ ਲਈ ਕੰਮ ਕਰੀਏ ਆਪਾਂ।
ਹੂੰ
ਉਹ ਭਾਵੇਂ ਵੀਕਰ ਜੱਟ ਹੈ ਤੇ ਭਾਵੇਂ ਵੀਕਰ ਕੋਈ ਐਸਸੀ ਹੈ ਤੇ ਭਾਵੇਂ ਅਰੋੜਾ ਹੈ ਤੇ ਭਾਵੇਂ ਖੱਤਰੀ ਹੈ, ਕੋਈ ਵੀ ਹੈ।
ਜੀ।
ਇੱਕ ਦੂਜੇ, ਜਿਵੇਂ ਸੈਮੂਅਲ ਜੌਨ ਨੇ ਬਹੁਤ ਸੋਹਣੀ ਗੱਲ ਕੀਤੀ ਸੀ ਕਿ ਮਨੁੱਖ ਦਾ ਮਨੁੱਖ ਹੋਣਾ ਬਹੁਤ ਵੱਡੀ ਗੱਲ ਹੈ, ਉਹ ਹੀ ਬਣ ਜਾਈਏ ਬਹੁਤ ਵੱਡੀ ਗੱਲ ਹੈ।
ਹੂੰ
ਸਿਮਿਲਰਲੀ ਇਹ ਸਾਰੇ ਐਸਪੈਕਟ ਤੇ ਪੰਜਾਬ ਦੇ ਲੀਡਰਸ ਦੇ ਵਿਜ਼ਨ, ਇੱਥੇ ਤਾਂ ਸਵੇਰੇ ਉੱਠਣਾ, ਸ਼ਾਮ ਨੂੰ ਸੌਣਾ, ਉਸ 12 ਘੰਟਿਆਂ 'ਚ ਟੌਪ ਟੂ ਬਾਟਮ ਇਹੀ ਲੱਗੇ ਪਏ ਆ ਵੀ ਕਿਹਦੇ ਤੇ ਪਰਚਾ ਦੇਣਾ, ਪੈਸਾ ਕਿੱਥੋਂ ਵੱਢਣਾ, ਅਗਲੇ 5 ਸਾਲਾਂ ਬਾਅਦ ਫੇਰ ਰਿਪੀਟ ਕਿਵੇਂ ਮਾਰਨੀ ਹੈ।
ਹੂੰ
ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਤੁਹਾਡਾ ਯੂਥ ਕਿੱਥੇ ਰੁਲਿਆ ਫਿਰਦਾ, ਕੋਈ ਮਤਲਬ। ਜਿਹੜਾ ਇੰਨਾ ਹਜ਼ਾਰਾਂ ਬੰਦਾ ਕੱਲ੍ਹ ਇਕੱਠਾ ਹੋਇਆ, ਕੀ ਪੰਜਾਬ ਦਾ ਇੱਕ ਵੀ ਲੀਡਰ ਇੰਨਾ ਸੁਹਿਰਦ ਨਹੀਂ ਹੈ ਕਿ ਉਹ ਬੈਠ ਕੇ ਵਿਚਾਰੇ ਕਿ ਲੱਖਾਂ ਦੀ ਗਿਣਤੀ 'ਚ ਸਾਡਾ ਯੂਥ ਦਿੱਲੀ ਬੈਠਾ, ਲੱਖਾਂ ਦੀ ਗਿਣਤੀ 'ਚ ਦੀਪ ਸਿੱਧੂ ਦੇ ਭੋਗ ਦੇ ਉੱਤੇ ਯੂਥ ਸਾਡਾ ਇਕੱਠਾ ਹੋਇਆ, ਲੱਖਾਂ ਦੀ ਗਿਣਤੀ 'ਚ ਉਸ ਤੋਂ ਬਾਅਦ ਯੂਥ ਕਦੇ ਜਿਹੜਾ ਉਹ ਮੋਰਚਾ ਲੱਗਿਆ ਸ਼ਰਾਬ ਫੈਕਟਰੀ ਵਾਲਾ, ਮੱਤੇਵਾੜੇ ਵਾਲਾ, ਆ ਹੁਣ ਭਾਨੇ ਸਿੱਧੂ ਦੇ ਹੱਕ 'ਚ, ਝੋਟੇ ਦੇ ਹੱਕ 'ਚ, ਇਹ ਯੂਥ ਕਿੱਥੋਂ ਆ ਰਿਹਾ?
ਹੂੰ ਹੂੰ ਜੀਰੇ ਵਾਲਾ, ਹੂੰ
ਕੀ ਇਹਨਾਂ ਦੀ ਐਜੂਕੇਸ਼ਨ ਕੁਆਲਿਟੀਜ਼ ਨੇ, ਇਹਨਾਂ ਨੂੰ ਚੈਨਲਾਈਜ਼ ਕਿਵੇਂ ਕਰਨਾ ਹੈ? ਇਹ ਯੂਥ ਸਾਡਾ ਭਟਕ ਤਾਂ ਨਹੀਂ ਰਿਹਾ ਕਿਤੇ, ਇਹ ਯੂਥ ਸਾਡਾ ਕੰਧਾਂ ਤਾਂ ਨਹੀਂ ਵੱਜ ਰਿਹਾ, ਇਹਨਾਂ ਦੀ ਜਿਹੜੀ ਲਾਈਫ ਸਟਾਈਲ ਹੈ ਉਹਨੂੰ ਬਿਹਤਰ ਕਿਵੇਂ ਕਰਨਾ ਹੈ, ਇਹਨਾਂ ਕੋਲੇ ਐਡੀਕੁਏਟ ਜੌਬਸ ਹੈਗੀਆਂ ਕਿ ਨਹੀਂ ਹੈਗੀਆਂ, ਇਸ ਯੂਥ ਕੋਲੇ ਦਿਸ਼ਾ ਹੈਗੀ ਹੈ ਕਿ ਨਹੀਂ ਹੈਗੀ।
ਹੂੰ
ਦਿਸ਼ਾ ਤਾਂ ਹੈ, ਇਹ ਤਾਂ ਕਲੀਅਰ ਹੈ, ਜੇ ਉਹ ਦਿਸ਼ਾ ਨਾ ਹੁੰਦੀ ਤਾਂ ਆਹ ਸਾਰੇ ਇਨਸੀਡੈਂਟਾਂ ਤੇ ਉਹ ਜਾਂਦਾ ਨਾ।
ਹੂੰ
ਇਹ ਬਹੁਤ ਇੰਪੋਰਟੈਂਟ ਹੈ। ਉਹ ਉਦਾਸ ਹੈ ਯੂਥ ਸਾਡਾ, ਉਹ ਦੁਖੀ ਹੁੰਦਾ, ਉਹ ਸਿੱਧੂ ਮੂਸੇਵਾਲੇ ਦੇ ਕਤਲ ਵੇਲੇ ਦੁਖੀ ਹੁੰਦਾ, ਉਹ ਦੀਪ ਸਿੱਧੂ ਦੇ ਜਾਣ ਤੇ ਦੁਖੀ ਹੁੰਦਾ।
ਜੀ।
ਉਹ ਜਦੋਂ ਝੋਟੇ ਭਾਨੇ ਨੂੰ ਅੰਦਰ ਦਿੰਦੇ ਹੋ, ਉਦੋਂ ਉਹਦੇ ਅੰਦਰ ਅੱਗ ਬਲ ਜਾਂਦੀ ਹੈ ਕਿ ਤੁਸੀਂ ਕੀ ਕਰੀ ਜਾਂਦੇ ਹੋ ਪੰਜਾਬ ਦੇ ਨਾਲ ਯਾਰ।
ਹੂੰ
ਉਹ ਕਹਿੰਦਾ ਹੈ ਕਿ ਸਾਨੂੰ ਓਪਰਚੁਨਿਟੀਜ਼ ਦਿਓ, ਉਹ ਕਹਿੰਦਾ ਕਿ ਸਾਡੀ ਪੰਥਕ ਗੱਲ ਵੀ ਰੱਖੋ ਤੇ ਸਾਨੂੰ ਸੁਸਾਇਟੀ ਦੇ ਵਿੱਚ ਓਪਰਚੁਨਿਟੀਜ਼ ਵੀ ਦਿਓ। ਉਹ ਦੋਵੇਂ ਚੀਜ਼ਾਂ ਭਾਲਦਾ ਪਿਆ ਤੁਹਾਡੇ ਤੋਂ ਅੱਜ।
ਹੂੰ ਜੀ।
ਇੱਕ ਵੀ ਲੀਡਰ ਨਹੀਂ ਹੈ ਪੰਜਾਬ 'ਚ ਜੋ ਇਸ ਗੱਲ ਨੂੰ ਮਹਿਸੂਸ ਕਰਦਾ ਹੋਵੇ।
ਹੂੰ
ਪਰ ਲੋਕ, ਮੈਂ ਇਹ ਸਮਝਦਾ ਕਿ ਕਮਾਲ ਨੇ ਯਾਰ, ਕਮਾਲ ਹੈ ਪੰਜਾਬ ਦੇ ਲੋਕ।
ਹੂੰ।
ਇਹ ਨਹੀਂ ਦਬਦੇ।